ਯਾਦ ਰੱਖਿਆ ਜੇ, ਸਾਡਾ ਬਚਾਅ ਤਾਗਿਆਂ ਨਹੀਂ ਜੀ ਕਰਨਾ, ਸਾਡਾ ਬਚਾਅ ਪਾਣੀ ਦੀਆਂ ਬੋਤਲਾਂ ਨਹੀਂ ਜੀ ਕਰਨਾ, ਸਾਡਾ ਬਚਾਅ ਬਾਬਿਆਂ ਦੀਆਂ ਨਿੱਕੀਆਂ ਲਾਚੀਆਂ ਨੇ ਨਹੀਂ ਕਰਨਾ। ਅਸੀਂ ਬੜੇ ਮਰੀ ਫਸੇ ਪਏ ਹਾਂ, ਉਲਝੇ ਹੋਏ ਹਾਂ। ਕੋਈ ਨਿੱਕੀਆਂ ਲਾਚੀਆਂ ਖਾਧੀ ਜਾਂਦਾ, ਬਾਬੇ ਲਾਚੀਆਂ ਕਰਕੇ ਦੇ ਗਏ। ਮੈਂ ਅੱਜ ਤੱਕ ਹਜ਼ਾਰਾਂ ਗ੍ਰੰਥ ਪੜ੍ਹੇ ਨੇ, ਮੈਨੂੰ ਕਿਸੇ ਗ੍ਰੰਥ ਵਿੱਚੋਂ ਸਿੱਖ ਧਰਮ 'ਚ ਲਾਚੀਆਂ ਕਰਕੇ ਦੇਣ ਦਾ ਪ੍ਰਸੰਗ ਨਹੀਂ ਜੇ ਲੱਭਾ। ਤੇ ਹੁਸ਼ਿਆਰਪੁਰ ਤੁਹਾਡਾ ਨਗਰ ਹੈ, ਕਿਉਂਕਿ ਤੁਸੀਂ ਹੁਸ਼ਿਆਰ ਹੋ, ਚੁਸਤ ਹੋ, ਤੇ ਜੇ ਤੁਹਾਡੇ ਕੋਲ ਕੋਈ ਗ੍ਰੰਥ ਹੈ ਨਾ ਵੀ ਲਾਚੀਆਂ ਨਾਲ ਬੰਦਾ ਮੁਕਤ ਹੋ ਜਾਂਦਾ, ਤੇ ਮੇਰੇ ਤੇ ਇੰਨੇ ਤਰਸ ਕਰੇਗਾ, ਪੈਸੇ ਭਾਵੇਂ ਸਾਰੇ ਲੈ ਲਓ, ਪਰ ਮੈਨੂੰ ਉਹ ਪੋਥੀ ਲੱਭ ਤੇ ਬਾਬਾ ਲਾਚੀਆਂ ਕਰਕੇ ਦਿੰਦਾ ਤੇ ਇਹਦਾ ਕੋਈ ਮਹਾਤਮ ਹੋਵੇ। ਸਾਡੇ ਕਿਹੜੇ ਗੁਰੂ ਲਾਚੀਆਂ ਕਰਕੇ ਦਿੱਤੀਆਂ? ਹੁਣ ਕਾਲੇ ਤਾਗਿਆਂ ਦਾ ਬੜਾ ਰਿਵਾਜ ਚੱਲਿਆ ਹੈ। ਮੈਨੂੰ ਕਹਿੰਦੇ ਗਿਆਨੀ ਜੀ ਦਾ ਕੀ ਮਹਾਤਮ? ਮੈਂ ਕਿਹਾ ਭੇਡਾਂ ਨੂੰ ਧਾਗੇ ਹੁੰਦੇ ਆ, ਇੱਕ ਤਾਗੇ ਕਿਉਂ ਬੰਨ੍ਹਦੇ ਨੇ ਕਾਲੇ? ਮੈਂ ਕਿਹਾ ਵੀ ਭੇਡਾਂ ਦੀ ਨਿਸ਼ਾਨੀ ਵੀ ਭੇਡਾਂ ਰਲ ਨਾ ਜਾਣ। ਹਾਂ, ਜਿਹੜੇ ਸਿੱਖ ਨੇ ਨਾ, ਉਹ ਤਾਗੇ ਨਹੀਂ ਬੰਨ੍ਹਦੇ, ਉਹ ਕਿਰਪਾਨ ਪਾਉਂਦੇ ਨੇ। ਕਿਰਪਾਨ ਪਾਨ ਧਾਰੀਅੰ ਕਰੋਰ ਪਾਪ ਟਾਰੀਅੰ। ਸਿੱਖ ਕਿਰਪਾਨ ਪਾਉਂਦਾ, ਸਿੱਖ ਕਛਹਿਰਾ ਪਾਉਂਦਾ, ਸਿੱਖ ਕੜਾ ਪਾਉਂਦਾ, ਤਾਗਾ ਬੰਨ੍ਹਦੀ ਏ ਭੇਡ ਤੇ ਭੇਡੂ। ਤੇ ਹੁਣ ਚੋਣ ਅਸੀਂ ਕਰਨੀ ਹੈ।